ਹਾਂਜੀ ਬਾਈ ਜੀ, ਆਹ ਦੇਖੋ ਜੀ, ਤਿਆਰੀ ਹੋ ਰਹੀ ਹੈ। ਹੁਣ ਇੱਥੇ ਪਿਆਜ਼ ਲਾਇਆ ਜਾਊਗਾ ਔਰ ਵਿੱਚ ਮਿਰਚ ਵੀ ਲਾਈ ਜਾਊਗੀ ਲੋ ਟਰਨਰ ਪਾ ਕੇ। ਆ ਬਾਬੂ ਰਾਮ ਹੈ ਸਾਡਾ, ਕੰਮ ਕਰਨ ਲੱਗਿਆ ਬਾਈ ਸਾਰਾ। ਇਸੀ ਨੇ ਬੈਂਗਣਾਂ ਦੀ ਸਾਰੀ ਕਟਾਈ ਇਸੀ ਨੇ ਕਰੀ ਹੈ। ਇੱਦਾਂ ਇਹ ਖਰਾਬ ਹੋ ਗਏ ਤੇ ਜੀ, ਹੁਣ ਇਹਨਾਂ ਦਾ ਓਵਰੇਜ ਹੋ ਗਿਆ ਤਾਂ ਟਾਈਮ ਨਿਕਲ ਗਿਆ ਤਾ ਜੀ। ਆਹ ਦੇਖੋ, ਇੱਧਰ ਪਿਆਜ਼ ਲਾਏ ਨੇ, ਟਰਨਰ ਲੋ ਟਰਨਰ ਲਾ ਕੇ ਮਿਰਚਾਂ ਲਾਈਆਂ ਹੋਈਆਂ ਵਿੱਚ। ਆਹ ਦੇਖੋ, ਚੱਲ ਰਹੀ ਹੈ ਤਿਆਰੀ, ਮਿਹਨਤ ਚੱਲ ਰਹੀ ਹੈ। ਆ ਬਾਬੂ ਰਾਮ ਵੀ ਜਾ ਰਿਹਾ ਆਪਣਾ ਸਮਾਨਾ ਚੱਕ ਕੇ। ਸਵਾਰ ਕੇ, ਸਵਾਰ ਕੇ ਚੱਕਿਓ ਬਾਈ। ਆ ਹੋ ਰਹੀ ਹੈ ਜੀ ਤਿਆਰੀ ਨਵੇਂ ਪਿਆਜ਼ ਦੀ। ਹਰ ਪਿਆਜ਼ ਦੀ ਕੁਆਲਿਟੀ ਦੇਖੋ, ਇਸ ਵਾਰ ਅਸੀਂ ਖੜਾ ਕਰਕੇ ਪਿਆਜ਼ ਲਾਇਆ ਜੀ ਸਿੱਧਾ। ਆ ਦੇਖੋ ਜੀ, ਸਿੱਧਾ ਪਿਆਜ਼ ਉੱਪਰ ਨੂੰ ਚੱਕ ਕੇ ਸਿੱਧਾ ਖੜਾ ਕਰਕੇ ਪਿਆਜ਼ ਲਾਇਆ। ਇਹਨੂੰ ਮਤਲਬ ਉੱਠਣ ਲਈ ਟਾਈਮ ਨਹੀਂ ਲੱਗਿਆ। ਔਰ ਗੈਪ ਚੈੱਕ ਕਰੋ ਇਹਦਾ, ਇਹਦਾ ਧਰਤੀ ਪੋਲੀ ਰਹਿੰਦੀ ਹੈ ਨੀਚੋਂ, ਪਿਆਜ਼ ਦਾ ਆਕਾਰ ਬੜਾ ਹੋ ਜਾਂਦਾ, ਇਸ ਕਾਰਨ ਸਿੱਧਾ ਕਰਕੇ ਲਾਇਆ। ਇੱਧਰ ਦੇਖੋ, ਇੱਧਰ ਵੀ ਲਾ ਤਿਆ। ਇਹਦਾ ਵੀਰੇ ਤੁਹਾਨੂੰ ਕਾਰਨ ਨਹੀਂ ਪਤਾ ਲੱਗਿਆ ਹੋਣਾ ਵੀ ਇਹ ਅਸੀਂ ਹੱਥਾਂ ਨਾਲ ਕਿਉਂ ਤਿਆਰ ਕਰ ਰਹੇ ਹਾਂ। ਇਹ ਇਸ ਕਾਰਨ ਕਰ ਰਹੇ ਹਾਂ ਜੀ, ਉਰੇ ਟਰੈਕਟਰ ਨਹੀਂ ਆਇਆ ਹੈ, ਟਰੈਕਟਰ ਆਉਣ ਨੂੰ ਥਾਂ ਘੱਟ ਤੀ, ਇਸ ਕਾਰਨ ਅਸੀਂ ਫਿਰ ਹੱਥਾਂ ਨਾਲ ਤਿਆਰ ਕਰ ਲਿਆ। ਇਹ ਸਾਡੇ ਬਣਾਏ ਵੇ ਆ ਕਲਟੀਵੇਟਰ ਛੋਟੇ। ਇਹ ਦੇਖੋ, ਪਟਾਈ ਵੀ ਐਨ ਕਰ ਰਹੇ ਆ। ਬੰਦਾ ਵੀ ਇਹਨਾਂ ਨੂੰ ਬਸ ਉਹੀ ਚਾਹੀਦਾ ਜਿਹੜਾ ਖਿੱਚ ਸਕੇ। ਬਾਕੀ ਇਹਦੇ ਤੇ ਫਿਰ ਰੂਟਾਵੇਟਰ ਚਲਾਉਂਗੇ ਜੀ ਦੂਜਾ, ਉਹਦੇ ਨਾਲ ਬਰੀਕ ਕਰੂੰਗੇ ਇਹਨੂੰ। ਬਰੀਕ ਕਰਕੇ ਫੇਰ ਇਹਦੇ ਤੇ ਪਿਆਜ਼ ਲੱਗੂਗਾ। ਪਿਆਜ਼ ਲਾ ਕੇ ਜੀ ਫਿਰ ਡੋਲਾਂ ਤੇ ਲੱਗੂਗਾ ਮਿਰਚ ਜੀ, ਫਿਰ ਟਰਨਰ ਪਾਵਾਂਗੇ ਉਹਤੇ। ਇੱਦਾਂ ਦੀਆਂ ਵੀਰ ਹੋਰ ਜਾਣਕਾਰੀਆਂ, ਹੋਰ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ ਚੈਨਲ ਨੂੰ, ਦੱਬ ਕੇ ਸ਼ੇਅਰ ਕਰੋ।